ਯਾਰ
ਕੋਈ ਨਾ, ਤੁਸੀਂ ਅੱਗੇ ਆ ਲੈਣ ਦੋ।
ਯਾਰ, ਹੁਣ ਤਾਂ ਬਾਹਰ ਆਣ ਲੱਗੇ, ਦੋ ਮਿੰਟ ਦਰਵਾਜ਼ਾ ਖੋਲ ਦੇ, ਅੱਗੇ ਕੋਈ ਨਹੀਂ ਆਉਂਦਾ ਯਾਰ।
ਚੱਲ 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 ਚੱਲ। ਐਮੀ ਐਮੀ,
ਵੜ ਜਾਓ, ਵੜ ਜਾਓ, ਵੜ ਜਾਓ, ਮਾਈਕ ਲੈ ਕੇ।
ਐਂਬੂਲੈਂਸ। ਆਜੋ ਆਜੋ, ਖੰਨੇ ਭਾਜੀ, ਇੱਧਰ ਆਓ ਭਾਜੀ।
ਯਾਰ, ਪੇਸ਼ੈਂਟ ਹੈਗਾ ਸਰ? ਆ ਦੱਸ ਦਿਓ ਬਾਈ ਜੀ। ਸਰ, ਪੇਸ਼ੈਂਟ ਹੈਗਾ? ਗੇਟ ਲੱਗ ਚੱਲ। ਸਰ, ਦੱਸੋ, ਪੇਸ਼ੈਂਟ ਹੈਗਾ ਕੋਈ ਅੰਦਰ? ਲੈ ਕੇ ਹੈਗਾ ਜਿਹੜਾ ਉੱਥੇ ਆ ਦੱਸਿਆ ਜਾ ਰਿਹਾ ਸੀਗਾ ਕਿ ਉੱਥੇ ਗੋਲੀ ਜਿਹੜੀ ਚੱਲਦੀ ਹੈ ਕੀ ਉਹ ਇੱਥੇ ਹੀ ਖੜ ਜਾਓ ਯਾਰ, ਉਹਨਾਂ ਨੇ ਕਿਹਾ ਇੱਥੇ ਹੀ ਬਾਈਟ ਦੇ ਦੇਣਗੇ।
ਕੋਈ ਲਿਆ ਵਿੱਚ ਸਰ
ਕਰੇਗਾ ਤਾਂ ਫੇਰ ਹੀ ਪਤਾ ਲੱਗੇਗਾ। ਉਹ ਦੇਖੋ, ਰੋਕਦੇ ਪਏ ਨੇ ਤੇ ਖੜ ਜਾਓ ਬਸ। ਰੁਕਣ ਵਾਸਤੇ ਕਹਿ ਰਹੇ ਨੇ ਵੀ ਉੱਥੇ ਰੁਕੋ, ਕਿਉਂਕਿ ਅਸੀਂ ਵੀ ਬਸ ਖੜੇ ਆ ਇੱਥੇ। ਲੇਕਿਨ ਜਿੱਦਾਂ ਵੀ ਕੋਈ ਵੱਡੇ ਅਧਿਕਾਰੀ ਯਾਰ, ਕਮਰੇ ਥੋੜੀ ਹੈਗੇ ਨੇ ਯਾਰ, ਤੇ ਬਾਹਰ ਭੇਜ ਦੇਣਗੇ ਉਹ।
ਅੱਗੇ ਨਾ ਜਾਓ, ਹੌਲੀ ਹੌਲੀ।
ਸਾਈਡ
ਸਾਈਡ ਹੋ ਜਾਓ। ਆ ਜਿਹੜੇ ਦੋ ਬੰਦੇ ਜਗ੍ਹਾ ਤੇ ਰਹੀਓ ਸਾਰੇ ਗਏ ਨੇ। ਅੱਛਾ, ਗੱਡੀ ਇਹ ਇਹ ਤੁਹਾਨੂੰ ਦਿਖਾ ਰਹੇ ਆ ਤਸਵੀਰ, ਲੇਕਿਨ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ ਤੁਹਾਨੂੰ।
ਪੁਲਿਸ ਫੜ ਕੇ ਲੈ ਕੇ ਜਾ ਰਹੀ ਹੈ।
ਕੀ ਮਾਮਲਾ ਕੀ ਸੀਗਾ?
ਉਹ ਬਾਈ, ਸਾਈਡ ਤੇ ਯਾਰ, ਓਏ ਗੱਲ ਨਾ ਕਰੋ ਯਾਰ।
ਭਾਜੀ, ਕੀ ਨਾਮ ਹੈ?
ਚਿੰਕੀ ਨਾਮ ਆ ਭਾਜੀ।
ਚਿੰਕੀ ਭਾਜੀ, ਕੀ ਅ, ਹੋਇਆ ਕੀ ਜਿਹੜਾ, ਕਿੱਥੋਂ ਆਏ ਹੋ?
ਭਾਜੀ, ਜਮਾਲਪੁਰ ਦੇ ਆ।
ਜਮਾਲਪੁਰ ਤੋਂ। ਤੇ ਕੀ ਹੋਇਆ ਕੀ ਹੈ?
ਉੱਧਰੋਂ ਨਿਕਲ ਰਿਹਾ ਸੀ ਭਾਜੀ।
ਅੱਛਾ।
ਤੇ ਯਾਰ ਦੋਸਤ ਖਲੋਤਾ ਸੀ, ਉਹਨੂੰ ਮਿਲਣ ਲੱਗ ਗਿਆ। ਜਦ ਤੱਕ ਉੱਥੋਂ ਗੋਲੀਆਂ ਚੱਲਣ ਲੱਗੀਆਂ, ਮੈਂ ਅੰਦਰ ਆਇਆ ਤੇ ਉਹ ਗੋਲੀਆਂ ਚਲਾਈ ਜਾਣ ਡੇ ਸੀਗੇ ਤੇ ਮੁਲਾਜ਼ਮ ਵੀ ਸੀਗੇ। ਉਹ ਕਹਿੰਦੇ ਅੰਦਰ ਆ ਜਾਓ, ਅੰਦਰ ਜਾਓ, ਗੋਲੀਆਂ ਮਾਰਨ ਦੇ। ਜਦ ਤੱਕ ਫਿਰ ਉਹ ਗੱਡੀ ਲੈ ਕੇ ਆਇਆ, ਉਹਨੇ ਅਸੀਂ ਪਿੱਛੇ ਚੜਾ, ਉਹਨੇ ਉੱਤੇ ਗੱਡੀ ਗੱਡੀ ਸਿੱਧੀ ਉੱਤੇ ਚੜਾ।
ਅੱਛਾ, ਤੁਹਾਨੂੰ ਪਤਾ ਨਹੀਂ ਤੁਹਾਨੂੰ ਕਿਉਂ ਲੈ ਕੇ ਗਏ ਉੱਥੇ, ਕੀ ਕਰਨ ਗਏ ਆ?
ਪਤਾ ਹੈ ਜੀ, ਅਸੀਂ ਤਾਂ ਨਿਕਲਣ ਦੇ ਸੀ ਜੀ, ਜਿੱਦਾਂ ਯਾਰ।
ਤੁਸੀਂ ਵੈਸੇ ਜਾ ਰਹੇ ਸੀ ਉੱਧਰ ਰਸਤੇ 'ਚੋਂ?
ਹਾਂਜੀ। ਤੇ ਉੱਤੇ ਗੱਡੀ ਚੜਾਤੀ ਸਿੱਧੀ।
ਅੱਛਾ। ਗੋਲੀਆਂ ਚੱਲੀਆਂ, ਕੀ ਮਾਮਲਾ ਹੈ ਕੀ ਹੈ?
ਤੁਹਾਨੂੰ ਮੈਂ ਪ੍ਰੈਸ ਨੋਟ ਸਾਰਾ ਕੁਝ ਬਣਾਇਆ।
ਨਹੀਂ ਨਹੀਂ, ਦੱਸ ਦਿਓ ਥੋੜਾ ਜਿਹਾ, ਕਿਉਂ ਗੋਲੀਆਂ ਚਲਾਈਆਂ ਗਈਆਂ, ਕੀ ਮਾਮਲਾ ਕੀ ਸੀਗਾ?
ਸਰ, ਅਸੀਂ ਆਪਣੀ ਜ਼ਮੀਨ ਦੇ ਵਿੱਚ ਆਏ ਆ।
ਜੀ।
ਅੱਛਾ, ਪਹਿਲਾਂ ਵੀ ਕਿੰਨੀ ਵਾਰੀ ਇਹਨਾਂ ਨੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਹੁਣ ਕੈਮਰੇ ਲਾ ਕੇ ਆਪਣਾ ਨਾਮ ਲਿਖਾਇਆ ਇਹਨਾਂ ਨੇ, ਪਿੱਛੇ ਪੱਗ ਲਾਈ ਹੈ ਮੇਰੀ।
ਜੀ, ਜੀ। ਜੀ।
ਉਹਦਾ ਅਠਾਈ ਨੰਬਰ ਮੁਕੱਦਮਾ ਹੁਣ ਦਰਜ ਹੋਇਆ ਜਿਹਦੇ ਵਿੱਚ ਕਿ ਮਹਿੰਦਰ ਕੌਰ ਵੀ ਨਾਲ ਹੈਗੇ ਆ।
ਜੀ।
ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ ਵੱਖਰਾ ਸਟੇ ਹੈ ਉਹਦੀ ਆੜ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਦਵੱਲੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ। ਜੀ।
ਇਹਨਾਂ ਨੇ ਆਪਣਾ ਨਾਮ ਲਿਖਿਆ ਕੰਧਾਂ ਤੇ।
ਜੀ।
ਕੋਈ ਵੀ ਦਸਤਾਵੇਜ਼ ਮਾਲ ਮਹਿਕਮੇ ਦਾ ਕੋਈ ਵੀ ਇਹਨਾਂ ਕੋਲ ਇੱਕ ਕਾਗਜ਼ ਨਹੀਂ ਹੈਗਾ ਮਾਲਕੀ ਦੇ।
ਲੇਕਿਨ ਵਕੀਲ ਸਾਹਿਬ, ਪਹਿਲੇ ਵੀ ਇੱਕ ਪੰਗਾ ਪਿਆ ਸੀਗਾ, ਉਦੋਂ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਸੱਦੀ ਸੀਗੀ। ਇਹ ਉਹੀ ਪਾਰਟੀ ਜਿਹੜੀ ਪਹਿਲੇ ਵੀ ਅੰਦਰ ਵੜੀ ਸੀਗੀ?
ਹਾਂਜੀ ਹਾਂਜੀ, ਉਹੀ ਵਾਲੀ ਹੈ ਜੀ। ਔਰ ਫਿਰ ਪੁਲਿਸ ਨੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਵਾ ਕੇ ਆਪਣਾ ਮਾਲ ਮਹਿਕਮੇ ਨੂੰ ਚਿੱਠੀ ਲਿਖੀ, ਇਹਦੀ ਨਿ- ਨਿਸ਼ਾਨਦੇਹੀ ਕੀਤੀ ਜਾਵੇ ਔਰ ਮਾਲਕਾਂ ਦੀ ਤਸਦੀਕ ਕੀਤੀ ਜਾਵੇ।
ਜੀ।
ਉਹ ਸਾਰੀ ਤਸਦੀਕ ਹੋ ਕੇ ਤਾਂ ਇਹ ਦੁਆਰਾ ਜਿਹੜਾ ਇੱਕ ਪਰਚਾ
ਇਹ ਉਹਨਾਂ ਦੇ ਬੰਦੇ ਆ ਜੀ।
ਅੱਛਾ, ਠੀਕ। ਅੱਛਾ।
ਹਾਂਜੀ ਹਾਂਜੀ, ਦੇਖ ਲੈ, ਤੁਹਾਡੇ ਸਾਹਮਣੇ ਸ਼ਰੇਆਮ ਧਮਕੀ ਦੇ ਕੇ ਗਿਆ ਵੀ ਅੰਦਰ ਵੜ ਕੇ ਦਿਖਾ।
ਨਹੀਂ, ਇਹਨਾਂ ਦਾ ਇਹਨਾਂ ਦਾ ਨਹੀਂ, ਇਹਨਾਂ ਦਾ ਪਹਿਲਾਂ ਵੀ ਕੋਈ ਰੰਜਿਸ਼ ਵਗੈਰਾ ਹੈਗੀ?
ਸੁਨੀਲ ਇਹਨਾਂ ਦਾ ਨਾਮ। ਹਾਂ ਹਾਂ, ਇਹ ਪਹਿਲਾਂ ਦੀ ਇਹੀ ਹੈ, ਇਹੀ ਇਹੀ ਕਰਾ ਰਿਹਾ ਬਾਰ-ਬਾਰ।
ਵਕੀਲ ਸਾਹਿਬ ਕਹਿ ਰਹੇ ਕਿ ਜਗ੍ਹਾ ਉਹਨਾਂ ਦੀ ਆ।
ਕੌਣ ਜੀ?
ਵਕੀਲ ਸਾਹਿਬ।
ਭਾਈ ਜੀ, ਡਾਕੂਮੈਂਟ ਦੇ ਉੱਤੇ ਡਿਮਾਂਡ ਹੈ ਨਾ, ਜਿਹਦੇ ਨਾਂ ਦੇ ਡਾਕੂਮੈਂਟ ਉਹਦੀ ਜ਼ਮੀਨ ਹੈ ਜੀ।
ਅੱਛਾ ਜੀ।
ਹਾਂਜੀ।
ਕਹਿਣ ਨਾਲ ਨਹੀਂ ਹੋਣਾ। ਮੈਂ ਕਹਿ ਦੂੰਗਾ ਜੀ ਮੇਰੀ ਜ਼ਮੀਨ ਹੈ, ਕਹਿਣ ਨਾਲ ਨਹੀਂ ਹੋਣਾ। ਜਿਹਦੇ ਡਾਕੂਮੈਂਟ ਹੈ ਉਹਦੀ ਜ਼ਮੀਨ ਹੈ ਜੀ।
ਤੇ ਰਾਉਂਡ ਕਿੰਨੇ ਕੁ ਫਾਇਰ ਹੋ ਗਏ ਇੱਥੇ?
ਕਈ ਤੇ ਜਾਣਾ ਦਸ ਬਾਰਾਂ ਫੈਲ ਹੋਏ ਆ ਜੀ।
ਨਹੀਂ, ਜਦੋਂ ਦਸ ਇੱਕ ਇੱਕ ਪੜਾਈ ਸਾਹਿਬ ਲਾਈ ਰੱਖੋ। ਜਿਹੜੇ ਦਸ ਬਾਰਾਂ ਜਿਹੜੇ ਰਾਉਂਡ ਫਾਇਰ ਹੋਈ ਆ, ਫਿਰ ਤੁਸੀਂ ਕਿੱਥੇ ਭੱਜੇ ਸੀਗੇ?
ਜੀ। ਅਸੀਂ ਨਾ ਉਧਰ ਨੂੰ ਭੱਜ ਕੇ, ਪਰੇ ਨੂੰ ਭੱਜ ਗਏ।
ਪਰ ਇਹਨੂੰ ਭੱਜ ਗਏ?
ਹਾਂਜੀ, ਹਾਂਜੀ।
ਕਿ ਫਿਰ ਵਕੀਲ ਸਾਹਿਬ ਵੀ ਨਾ, ਤੁਸੀਂ ਅੰਦਰ ਕਿੰਨੇ ਬੰਦੇ, ਜਦੋਂ ਫਾਇਰ ਹੋਈ ਕਿੰਨੇ ਕੁ ਬੰਦੇ ਸੀਗੇ ਤੁਸੀਂ ਅੰਦਰ?
ਅਸੀਂ ਚਾਰ ਬੰਦੇ ਸੀ।
ਚਾਰੋਂ ਬੰਦੇ ਨੇ ਜਾਨ, ਚਾਰਾਂ ਚੋਂ ਇੱਕ ਬੰਦੇ ਨੂੰ ਲੱਗੀ ਗੋਲੀ?
ਇੱਕ ਬੰਦੇ ਨੂੰ ਲੱਗੀ।
ਉਹ ਜੇਰੇ ਇਲਾਜ ਗਿਆ ਕਿੱਥੇ ਆ ਕੀ?
ਪਤਾ ਨਹੀਂ, ਅਸੀਂ ਭੱਜ ਗਏ ਸੀ, ਉਹ ਸਾਡੇ ਤੋਂ ਪਿੱਛੇ ਰਹਿ ਗਿਆ ਸੀ।
ਉਹ ਕੌਣ ਹੈ ਜਿਹਦੇ ਗੋਲੀ ਲੱਗੀ?
ਝਗੜਾ ਹੋਇਆ ਉੱਥੇ ਸਾਡੇ ਡਿਊਟੀ ਅਫਸਰ ਗਿਆ ਸੀ ਮੌਕੇ ਤੇ, ਤੇ ਉਹ ਮੌਕੇ ਤੇ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਹੋਇਆ, ਬੁਲਾ ਕੇ ਜੋ ਜਿਹਦਾ ਜੋ ਕਸੂਰ ਹੈ ਮੈਡੀਕਲ ਦੇ ਆਧਾਰ ਤੇ ਕਾਰਵਾਈ ਕਰ ਦਿੱਤੀ। ਉਹ ਭੇਜਿਆ ਹੋਇਆ ਮੈਡੀਕਲ ਵਾਸਤੇ ਬੰਦਾ।
ਠੀਕ ਹੈ ਸਰ, ਕੋਈ ਕੋਈ ਸ਼ਰਾਬ ਪੀ ਕੇ ਭੰਨਤੋੜ ਕੀਤੀ?
ਵੈਸੇ ਆਪਸ ਵਿੱਚ ਲੜ ਪਏ ਸੀਗੇ, ਕੋਈ ਹੋਰ ਗੱਲ ਨਹੀਂ ਹੈ। ਹਾਂਜੀ, ਓਕੇ।
ਸੋ ਤੁਸੀਂ।